ਜੇ ਮੁੰਡਿਆ ਵੇ ਮੇਰੀ ਪੋਰਤ ਵੇਖਣੀ, ਜੇ ਮੁੰਡਿਆ ਵੇ ਮੇਰੀ ਪੋਰਤ ਵੇਖਣੀ, ਬਚਨ ਕਰ ਲੈ ਦੇ ਗੋਹੇ ਦਾ, ਮੈਨੂੰ ਭਰ ਕੇ ਸਿਖਾ ਦੇ ਗੋਹੇ ਦਾ, ਮੈਨੂੰ ਭਰ ਕੇ ਸਿਖਾ ਦੇ ਗੋਹੇ ਦਾ, ਮੈਨੂੰ ਭਰ ਕੇ ਸਿਖਾ ਦੇ ਗੋਹੇ ਦਾ।
ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਖਾਂਦੀ ਲੱਡੂ ਪੇੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗੁਆਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਲੈਣ ਦੇ। ਸਾਉਣ ਚੜ੍ਹ ਗਿਆ, ਤੀਆਂ ਦੇ ਦਿਨ ਨੇੜੇ, ਭੇਜੀ ਮਾਏ ਵੱਡੇ ਵੀਰ ਨੂੰ, ਵੱਡੇ ਵੀਰ ਦੀ ਕਬੀਲਦਾਰੀ ਭਾਰੀ, ਛੋਟੇ ਆਵਾਂ ਜਾਵਾਂਗੇ। ਸੌਣ ਵੀਰ ਇਕੱਠੀਆਂ ਕਰੇ, ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ। ਚੰਦਰੀ ਨੂੰ ਅੱਗ ਲੱਗ ਜਾਵੇ, ਸੌਣ ਵੀਰ ਇਕੱਠੀਆਂ ਨੀ, ਚੰਦਰੀ ਨੂੰ ਅੱਗ ਲੱਗ ਜਾਵੇ, ਸੌਣ ਦੀ ਮੈਂ ਵੰਡਾਂ ਸੀਰ।
ਮੇਰੀ ਤਾਂ ਐਡਾ ਜੂੜਾ, ਵਿੱਚੋਂ ਨਿਕਲੀ ਜੂੰ, ਸੱਸੇ ਕੰਜਰੀਏ ਮੈਂ ਨਾ ਤੇਰੀ ਨੂੰਹ, ਸੱਸੇ ਕੰਜਰੀਏ ਮੈਂ ਨਾ ਤੇਰੀ ਨੂੰਹ। ਚੱਜ ਦੇ ਪਾਉ। ਸੱਸ ਬੜੀ ਕੜਪਾਤੀ, ਮੈਨੂੰ ਪਾਉਣ ਨਾ ਦੇਵੇ ਬੋਲੀ, ਮੈਂ ਵੀ ਜੁੱਤੀ ਪਾਉਣੀ ਐ। ਮੁੰਡਿਆ ਰਾਜੀ ਰਹਿ ਜਾ, ਤੇਰੀ ਮਾਂ ਖੜਕਾਉਣੀ ਐ। ਮੁੰਡਿਆ ਰਾਜੀ ਰਹਿ ਜਾ, ਤੇਰੀ ਮਾਂ ਖੜਕਾਉਣੀ ਐ।
ਸੱਸਾਂ ਹਰ ਦਾ ਰੀਸ ਨਾ ਹੁੰਦੀ ਮਾਵਾਂ ਦੀ, ਮੈਂ ਮਸਲੀ, ਮੈਂ ਮਸਲੀ ਦਰਿਆਵਾਂ ਦੀ, ਮੈਂ ਮਸਲੀ, ਮੈਂ ਮਸਲੀ।
ਛੇਟ ਕੇ ਮੈਂ ਪੇਪਰ ਕਰਦੀ, ਛੇਟ ਕੇ ਮੈਂ ਪੇਪਰ ਕਰਦੀ, ਪੇਪਰ ਕਰਦੀ, ਹਿੰਦੀ ਦਾ ਲਸ਼ਕਾਰਾ ਪੈਂਦਾ, ਬਿੰਦੀ ਦਾ ਲਸ਼ਕਾਰਾ
ਪੈਂਦਾ, ਬਿੰਦੀ ਦਾ ਲਸ਼ਕਾਰਾ ਪੈਂਦਾ, ਬਿੰਦੀ ਦਾ
ਲਸ਼ਕਾਰਾ ਪੈਂਦਾ।
ਚੇਟੀ ਮੈਂ ਗੋਹਾ ਪਾਤੀ, ਵਿੱਚੋਂ ਨਿਕਲੀ ਪੰਜੀ, ਤਲਵੰਡੀ ਮੇਰੇ ਨਾਨਕੇ ਮੈਂ ਲੁਧਿਆਣੇ ਮੰਗੀ, ਤਲਵੰਡੀ ਮੇਰੇ ਨਾਨਕੇ ਮੈਂ ਲੁਧਿਆਣੇ ਮੰਗੀ। ਤੇਰੇ ਦਰ ਨੂੰ ਮੈਂ ਖਿੱਚਣਾ ਜਾਣਦੀ, ਤੇਰਾ ਤੇਰਾ ਬਣ ਜਾਣਾ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ।
ਬਾਰੀ ਬਰਸੀ ਖੜ੍ਹ ਕੇ ਆਸੀ, ਬਾਰੀ ਬਰਸੀ ਖੜ੍ਹ ਕੇ ਆਸੀ, ਖੱਟ ਕੇ ਲਿਆਂਦਾ ਪੀਪਾ, ਖੱਟ ਕੇ ਲਿਆਂਦਾ ਪੀਪਾ, ਬਾਣੀਏ ਦੀ ਬਹੂ ਭੱਜ ਗਈ, ਪਿੱਛੇ ਲਾ ਲਿਆ ਚੀਪਾ, ਬਾਣੀਏ ਦੀ ਬਹੂ ਭੱਜ ਗਈ, ਪਿੱਛੇ ਲਾ ਲਿਆ।
ਉੱਚਾ ਚੁਬਾਰਾ ਪਾਉਣਾ, ਵੱਖਰੇ ਹੋ ਕੇ ਮਰਜ਼ੀ ਕਰਨੀ, ਆਪਣਾ ਹੁਕਮ ਚਲਾਉਣਾ, ਬਈ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮਾੜੀ ਦੇ ਨਾਲੇ ਆਉਣਾ, ਬਈ ਰੱਖਣਾ ਤਾਂ ਤੇਰੀ ਮਰਜ਼ੀ। ਤੇ ਮੇਰੀ ਤੋਰ ਵੇ ਵੇਖਣੀ, ਗੜਵਾ ਲੈ ਦੇ ਚਾਂਦੀ ਦਾ ਵੇ ਰੰਗ ਨੀਲੇ ਮਜਾਜਣ, ਚਾਂਦੀ ਦਾ ਵੇ ਮੈਂ ਰੋਟੀ ਖਾ ਮੁੰਡਿਆ, ਤੈਨੂੰ ਕਾਹਦੀਆਂ ਝਿੜਕਾਂ ਨੇ? ਮੈਂ ਰੋਟੀ ਖਾ ਮੁੰਡਿਆ, ਤੈਨੂੰ ਕਾਹਦੀਆਂ ਝਿੜਕਾਂ ਨੇ? ਰੇਲਾਂ ਵਾਲਿਆ ਰੇਲਾਂ ਵਿੱਚ ਕੀੜੇ ਨੇ, ਵੇ ਹੌਲੀ ਤੁਰ ਮੁੰਡਿਆ, ਮੇਰੇ ਸੈਂਡਲ ਪੀੜੇ ਨੇ। ਹੌਲੀ ਤੁਰ ਮੁੰਡਿਆ, ਮੇਰੇ ਸੈਂਡਲ ਪੀੜੇ ਨੇ।
ਰੇਲਾਂ ਵਾਲਿਆ ਰੇਲਾਂ ਵਿੱਚ ਟੋਕਰੀਆਂ, ਰੋਟੀ ਖਾ ਮੁੰਡਿਆ, ਤੇਰੀ ਮਾਂ ਨੇ ਚੋਪੜੀਆਂ, ਰੋਟੀ ਖਾ ਮੁੰਡਿਆ, ਤੇਰੀ ਮਾਂ ਨੇ ਚੋਪੜੀਆਂ।